Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ ਨਜ਼ਰ ਹੈ ਇੱਕ ਲੇਖ ਪੰਜਾਬੀ ਟ੍ਰਿਬਿਊਨ ਚੋਂ ਧੰਨਵਾਦ ਸਹਿਤ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਲਈ ਲੰਮੇ ਸਮੇਂ ਤੋਂ ਜੂਝ ਰਹੇ ਮੁਕੇਸ਼ ਮਲੌਦ, ਜਿਨ੍ਹਾਂ ਨੇ ਕਈ ਵਧੀਆ ਕੰਮ ਕੀਤੇ ਨੇ ਆਮ ਲੋਕਾਂ ਦੇ ਵਾਸਤੇ, ਲੋੜਵੰਦ ਲੋਕਾਂ ਦੇ ਵਾਸਤੇ, ਤੇ ਉਹਨਾਂ ਦਾ ਇਹ ਆਰਟੀਕਲ ਹੈ ਬੇਚਿਰਾਗ ਪਿੰਡ ਅਤੇ ਭੂਮੀ ਸੁਧਾਰ ਮਸਲੇ, ਪੰਜਾਬੀ ਟ੍ਰਿਬਿਊਨ ਚੋਂ ਧੰਨਵਾਦ ਸਹਿਤ। ਮੁਕੇਸ਼ ਮਲੌਦ ਲਿਖਦੇ ਨੇ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਲੰਮੇ ਸਮੇਂ ਤੋਂ ਪਿੰਡਾਂ ਦੇ ਅੰਦਰ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਦਲਿਤ ਭਾਈਚਾਰੇ ਨੂੰ ਘੱਟ ਰੇਟ ਉੱਤੇ ਪੱਕੇ ਤੌਰ 'ਤੇ ਵੰਡਾਉਣ, ਨਜ਼ੂਲ ਜ਼ਮੀਨਾਂ ਤੇ ਪੇਂਡੂ ਧਨਾਢਾਂ ਦੇ ਨਜਾਇਜ਼ ਕਬਜ਼ੇ ਹਟਾਉਣ ਤੇ ਮਾਲਕੀ ਹੱਕ ਦਿਵਾਉਣ, ਲਾਲ ਲਕੀਰ ਅੰਦਰ ਆਉਂਦੇ ਮਕਾਨਾਂ ਦੇ ਮਾਲਕੀ ਹੱਕ ਦਿਵਾਉਣ ਸਮੇਤ ਦਲਿਤਾਂ ਦੇ ਬੁਨਿਆਦੀ ਮਸਲਿਆਂ ਨੂੰ ਲੈ ਕੇ ਤਿੱਖਾ ਸੰਘਰਸ਼ ਲੜਿਆ। ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਦੀ SCLO cooperative society ਬਣਾ ਕੇ ਦਲਿਤਾਂ ਨੂੰ ਸਾਂਝੀ ਖੇਤੀ ਲਈ ਜ਼ਮੀਨ ਦਿੱਤੀ ਗਈ। ਇਹ ਕਾਨੂੰਨ ਬਣਾਇਆ ਗਿਆ ਕਿ ਜ਼ਮੀਨ ਉੱਪਰ ਸਿਰਫ ਦਲਿਤ ਪਰਿਵਾਰ ਹੀ ਇੱਥੇ ਖੇਤੀ ਕਰ ਸਕਦਾ ਹੈ। ਉੱਚ ਜਾਤੀ ਦਾ ਕੋਈ ਵੀ ਵਿਅਕਤੀ ਸ਼ਖਸ ਨਾ ਤਾਂ ਇਸ ਉੱਤੇ ਖੇਤੀ ਕਰ ਸਕਦਾ ਹੈ ਤੇ ਨਾ ਹੀ ਇਹ ਜ਼ਮੀਨ ਖਰੀਦ ਸਕਦਾ ਹੈ। ਪਰ ਦਲਿਤਾਂ ਦੀਆਂ ਇਹ 70% ਜ਼ਮੀਨਾਂ ਉੱਚ ਜਾਤੀ ਪੇਂਡੂ ਧਨਾਢਾਂ ਦੇ ਕਬਜ਼ੇ ਹੇਠ ਨੇ। ਇਸੇ ਤਰ੍ਹਾਂ ਪੰਚਾਇਤੀ ਰਾਜ ਐਕਟ 1964 ਮੁਤਾਬਕ ਪਿੰਡਾਂ ਦੀ ਠੇਕੇ ਉੱਤੇ ਦਿੱਤੀ ਜਾਣ ਵਾਲੀ 1,57,000 ਏਕੜ ਵਾਹੀਯੋਗ ਜ਼ਮੀਨ ਵਿੱਚੋਂ ਤੀਜਾ ਹਿੱਸਾ SC ਭਾਈਚਾਰੇ ਲਈ ਰਾਖਵਾਂ ਹੈ। ਹੁਣ ਤੱਕ ਇਸ ਦੀ ਬੋਲੀ ਭਾਵੇਂ ਕਿਸੇ SC ਸ਼ਖਸ ਦੇ ਨਾਂ ਉੱਤੇ ਹੁੰਦੀ ਹੈ, ਪਰ ਉਸ ਉੱਪਰ ਖੇਤੀ ਪੇਂਡੂ ਧਨਾਢ ਜਾਂ ਉਸ ਦੇ ਚਹੇਤੇ ਹੀ ਕਰਦੇ ਨੇ, ਮਤਲਬ ਕਿਸੇ SC ਦੇ ਨਾਂ 'ਤੇ ਲੈ ਲੈਂਦੇ ਨੇ। ਪੰਜਾਬ ਦੇ ਪਿੰਡਾਂ ਦੀ 1,57,000 ਏਕੜ ਵਾਹੀਯੋਗ ਭੂਮੀ ਹੈ, ਜਿਹਦੇ ਚੋਂ ਇਹ 1/3 ਜਾਂ ਤੀਜਾ ਹਿੱਸਾ ਇਹ ਭਾਈਚਾਰਾ ਮੰਗਦਾ ਹੈ। ਇਸ ਨੂੰ ਲੈ ਕੇ ਨਮੋਲ, ਮਤੋਈ, ਬਲਦ ਕਲਾਂ ਕਈ ਪਿੰਡਾਂ 'ਚ ਬੜਾ ਖੂਨੀ ਸੰਘਰਸ਼ ਵੀ ਹੋਇਆ ਸੀ ਸੰਗਰੂਰ ਜ਼ਿਲ੍ਹੇ 'ਚ, ਪਰ ਉਹਦੇ 'ਤੇ ਭਗਵੰਤ ਮਾਨ ਵੀ ਨਹੀਂ ਸੀ ਬੋਲੇ ਅਤੇ ਚੌਧਰੀ ਸਾਹਿਬ ਬੋਲੇ ਸੀਗੇ ਜਲੰਧਰ ਵਾਲੇ। ਮਤਲਬ ਬਹੁਤ ਸਾਰੇ ਮਾਮਲਿਆਂ 'ਚ ਇਹ ਗੱਲ ਹੁੰਦੀ ਹੈ ਕਿ ਜੱਟ ਜੱਟ ਦਾ ਅਤੇ ਭੋਲੂ ਨਰੈਣੇ ਦਾ, ਆਪਣਾ ਜਾਤ ਵਿਸ਼ੇਸ਼ ਵਰਗ ਦੇ ਹੀ ਮਸਲਾ ਇਹ ਹੋ ਜਾਂਦਾ ਹੈ। ਹਾਲਾਂਕਿ ਇਹਦੇ 'ਚ ਵਿਜੇ ਸਾਂਪਲਾ ਜਾਂ ਹੋਰ ਲੋਕ ਜਿਨ੍ਹਾਂ ਦਾ ਇਹ ਫਰਜ਼ ਵੀ ਬਣਦਾ ਹੈ, ਉਹ ਵੀ ਕੋਈ ਬਹੁਤਾ ਰੋਲ ਨਹੀਂ ਨਿਭਾਉਂਦੇ, ਸਿਰਫ ਵੋਟ ਬੈਂਕ ਵੇਖਿਆ ਜਾਂਦਾ। ਖੈਰ, ਮੁਕੇਸ਼ ਮਲੌਦ ਲਿਖਦੇ ਨੇ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਅਗਵਾਈ ਹੇਠ ਲੜੇ ਸੰਘਰਸ਼ ਤੋਂ ਬਾਅਦ ਅੱਜ ਜਿੱਥੇ ਦਲਿਤ ਆਪਣੇ ਹਿੱਸੇ ਦੀ ਪੰਚਾਇਤੀ ਜ਼ਮੀਨ ਉੱਪਰ ਕਾਬਜ਼ ਹੋਏ, ਉੱਥੇ ਨਜ਼ੂਲ ਜ਼ਮੀਨਾਂ ਉੱਪਰੋਂ ਪੇਂਡੂ ਧਨਾਢਾਂ ਦੇ ਨਜਾਇਜ਼ ਕਬਜ਼ੇ ਹਟਾ ਕੇ ਦਹਾਕਿਆਂ ਬਾਅਦ ਦਲਿਤਾਂ ਨੇ ਆਪਣਾ ਹਲ ਚਲਾਇਆ। ਹੁਣ ਜ਼ਮੀਨ ਹੱਦਬੰਦੀ ਕਾਨੂੰਨ ਲਾਗੂ ਕਰਾਉਣ ਲਈ ਸੰਘਰਸ਼ ਵਿੱਢਿਆ ਜਾ ਰਿਹਾ ਹੈ। ਇਹ ਕਾਨੂੰਨ ਭਾਵੇਂ 1972 ਵਿੱਚ ਬਣਾਇਆ ਗਿਆ ਸੀ, ਪਰ ਜ਼ਮੀਨ ਪੱਧਰ ਉੱਪਰ ਅੱਜ ਤੱਕ ਲਾਗੂ ਨਹੀਂ ਕੀਤਾ ਗਿਆ।
ਸਰਕਾਰ ਦੀ ਯੋਜਨਾ ਕਮਿਸ਼ਨ 2008 ਦੀ ਰਿਪੋਰਟ ਦੇ ਮੁਤਾਬਕ ਜੇ ਇਸ ਕਾਨੂੰਨ ਨੂੰ ਜ਼ਮੀਨੀ ਪੱਧਰ 'ਤੇ ਲਾਗੂ ਕੀਤਾ ਜਾਂਦਾ ਤਾਂ ਇੱਕ ਪਰਿਵਾਰ ਦੇ ਹਿੱਸੇ 3 ਏਕੜ ਤੋਂ ਵੱਧ ਜ਼ਮੀਨ ਆ ਸਕਦੀ ਹੈ। ਪੰਚਾਇਤੀ ਤੇ ਨਜ਼ੂਲ ਜ਼ਮੀਨਾਂ ਤੋਂ ਅਗਲੀ ਲੜਾਈ ਜ਼ਮੀਨ ਹੱਦਬੰਦੀ ਤੋਂ ਉੱਪਰਲੀ ਜ਼ਮੀਨ ਦਲਿਤਾਂ, ਬੇਜ਼ਮੀਨਾਂ ਤੇ ਛੋਟੇ ਕਿਸਾਨਾਂ ਦੇ ਵਿੱਚ ਵੰਡਾਉਣ ਦੀ ਹੈ, ਜਿਸ ਦਾ ਆਗਾਜ਼ ਬੇਚਿਰਾਗ ਪਿੰਡ ਦੀ 927 ਏਕੜ ਜ਼ਮੀਨ ਦੇ ਵਿੱਚ 28 ਫਰਵਰੀ ਨੂੰ ਦੀਵਾ ਲਗਾ ਕੇ ਉਹਨਾਂ ਜ਼ਮੀਨਾਂ ਉੱਪਰ ਆਪਣਾ ਹੱਕ ਜਤਾਉਣ ਨਾਲ ਕੀਤਾ ਜਾਏਗਾ। ਮਾਲ ਵਿਭਾਗ ਦੇ ਰਿਕਾਰਡ ਦੇ ਵਿੱਚ ਉਹਨਾਂ ਪਿੰਡਾਂ ਨੂੰ ਬੇਚਿਰਾਗ ਪਿੰਡ ਕਿਹਾ ਜਾਂਦਾ ਹੈ ਜਿੱਥੇ ਕੋਈ ਵਸੋਂ ਨਹੀਂ ਹੁੰਦੀ। ਸੰਗਰੂਰ ਤੋਂ ਈਲਵਾਲ ਜਾਣ ਵਾਲੀ ਸੜਕ ਦੇ ਉੱਪਰ ਬੀੜ ਐਸ਼ਵਾਨ ਸਥਿਤ ਪਿੰਡ ਹੈ, ਜਿੱਥੇ ਜੀਂਦ ਰਿਆਸਤ ਦੇ ਰਾਜਾ ਸਤਵੀਰ ਸਿੰਘ ਦੀ 927 ਏਕੜ ਜ਼ਮੀਨ ਹੈ। ਮਹਾਰਾਜਾ ਸਤਵੀਰ ਸਿੰਘ ਜੀਂਦ ਰਿਆਸਤ ਦੇ 9ਵੇਂ ਮਹਾਰਾਜ ਅਤੇ ਇਸ ਜ਼ਮੀਨ ਦੇ ਆਖਰੀ ਵਾਰਸ ਸਨ, ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ। ਇਸ ਜ਼ਮੀਨ ਦਾ ਵੱਡਾ ਹਿੱਸਾ ਸਕੰਚਰੀ ਦੇ ਨਾਂ ਹੇਠ ਅਵਾਰਾ ਪਸ਼ੂਆਂ ਤੇ ਜਾਨਵਰਾਂ ਲਈ ਰੱਖਿਆ ਹੋਇਆ। ਥੋੜ੍ਹਾ ਹਿੱਸਾ ਮਹਿਕਮਾ ਡਰੇਨ ਤੇ ਕੁਝ ਹਿੱਸਾ ਇੰਡੀਅਨ ਆਇਲ ਰਿਫਾਈਨਰੀ ਕੋਲ ਹੈ। ਇੱਕ ਹਿੱਸਾ ਸਰਕਾਰ ਦੇ ਵਿੱਚ ਅਸਰ ਰਸੂਖ ਰੱਖਣ ਵਾਲੇ ਵੱਡੇ ਭੂਮੀਪਤੀਆਂ ਵੱਲੋਂ ਲੀਜ਼ 'ਤੇ ਦਿੱਤਾ ਗਿਆ, ਭੂਮੀਪਤੀਆਂ ਵੱਲੋਂ। ਇਸ ਤੋਂ ਬਿਨਾਂ ਇਸ ਦੇ ਨੇੜੇ ਪਿੰਡ ਬਲਵਾੜ, ਫਤਿਹਗੜ੍ਹ ਛੰਨਾ, ਨਾਈਵਾਲਾ, ਦੇਹ ਕਲਾਂ, ਸਾਰੋਂਵਾਲਾ, ਸਰਦਾਰਾਂ ਤੋਂ ਬਿਨਾਂ ਖੇੜੀ ਈਲਵਾਲ ਵਿੱਚ ਇੱਕ ਵੱਡੇ ਪੁਲਿਸ ਅਧਿਕਾਰੀ ਦੀ ਸੈਂਕੜੇ ਏਕੜ ਜ਼ਮੀਨ ਹੈ। ਇਹ ਸਾਰੀਆਂ ਜ਼ਮੀਨਾਂ ਉਹ ਨੇ ਜੋ ਜ਼ਮੀਨ ਹੱਦਬੰਦੀ ਕਾਨੂੰਨ 1972 ਦੇ ਮੁਤਾਬਕ ਦਲਿਤਾਂ, ਬੇਜ਼ਮੀਨਾਂ ਤੇ ਛੋਟੇ ਕਿਸਾਨਾਂ ਦੇ ਵਿੱਚ ਵੰਡੀਆਂ ਜਾਣੀਆਂ ਚਾਹੀਦੀਆਂ ਨੇ, ਪਰ ਇਹਨਾਂ ਜ਼ਮੀਨਾਂ ਦੀ ਵੰਡ ਸਿਰਫ ਸਰਕਾਰੀ ਕਾਗਜ਼ਾਂ ਦੇ ਵਿੱਚ ਹੀ ਹੋਈ ਹੈ। ਸਰਕਾਰੀ ਕਾਗਜ਼ਾਂ ਦੇ ਵਿੱਚ ਹੀ ਹੋਈ, ਪਰ ਜ਼ਮੀਨ ਪੱਧਰ 'ਤੇ ਇਸ ਵੰਡ ਦਾ ਸਵਾਲ ਅਜੇ ਵੀ ਖੜ੍ਹਾ ਹੈ। ਸਾਡੇ ਦੇਸ਼ ਅੰਦਰ ਪੈਦਾਵਾਰ ਦੇ ਦੋ ਮੁੱਖ ਸਾਧਨ ਨੇ, ਇੱਕ ਜ਼ਮੀਨ ਤੇ ਦੂਸਰਾ ਸਨਅਤ। ਪੰਜਾਬ ਸਨਅਤ ਪੱਖੋਂ ਕਾਫੀ ਪਛੜਿਆ ਹੋਇਆ, ਇੱਥੇ ਪੈਦਾਵਾਰ ਦਾ ਮੁੱਖ ਸਾਧਨ ਜ਼ਮੀਨ ਹੈ। ਅੱਜ ਜਦੋਂ ਚੁਫੇਰੇ ਨਿਗਾਹ ਮਾਰਦੇ ਹਾਂ ਤਾਂ ਦੋ ਤਰ੍ਹਾਂ ਦੇ ਲੋਕ ਨਜ਼ਰ ਆਉਂਦੇ ਨੇ। ਇੱਕ ਤਾਂ ਉਹ ਜਿਨ੍ਹਾਂ ਕੋਲ ਅੱਜ ਵੀ ਸੈਂਕੜੇ ਏਕੜ ਜ਼ਮੀਨ ਹੈ, ਦੂਜੇ ਉਹ ਜਿਨ੍ਹਾਂ ਕੋਲ ਡੰਗਰ ਪਸ਼ੂ ਬੰਨ੍ਹਣ ਲਈ 2 ਮਰਲੇ ਵੀ ਥਾਂ ਨਹੀਂ ਹੈ। ਪੰਜਾਬ ਅੰਦਰ ਦਲਿਤ ਸਮਾਜ ਦੇ ਲੋਕਾਂ ਦੀ ਆਬਾਦੀ ਭਾਵੇਂ 34% ਤੋਂ ਵਧੇਰੇ ਹੈ, ਪਰ ਜ਼ਮੀਨ ਦਾ ਟੁਕੜਾ ਨਾ ਦੇ ਬਰਾਬਰ ਹੈ। ਦਲਿਤਾਂ ਦੀ ਵੱਡੀ ਆਬਾਦੀ ਪਿੰਡਾਂ ਦੀ ਲਾਲ ਲਕੀਰ ਅੰਦਰ ਵਸੀ ਹੋਈ ਹੈ, ਜਿੱਥੇ ਉਹਨਾਂ ਘਰਾਂ ਦੀ ਮਾਲਕੀ ਵੀ ਉਹਨਾਂ ਦੇ ਨਾਂ ਨਹੀਂ ਹੈ। ਉਹਨਾਂ ਘਰਾਂ ਦੀ ਹਾਲਤ ਵੀ ਖੁੱਡਿਆਂ ਵਰਗੀ ਹੈ। ਮੁੰਡੇ ਦੇ ਵਿਆਹ ਤੋਂ ਬਾਅਦ ਇਹ ਫਿਕਰ ਹੋ ਜਾਂਦਾ ਹੈ ਕਿ ਉਸ ਲਈ ਵੱਖਰਾ ਕਮਰਾ ਪਾ ਕੇ ਰਹਿਣ ਦਾ ਪ੍ਰਬੰਧ ਕਿੱਥੇ ਕਰਨ। ਕਈ ਘਰਾਂ ਦੇ ਵਿੱਚ ਚੁੱਲ੍ਹੇ ਨੇੜੇ ਹੀ ਡੰਗਰ ਬੰਨ੍ਹੇ ਹੁੰਦੇ ਨੇ। ਵੈਸੇ ਇੱਦਾਂ ਦੀ ਸਥਿਤੀ ਆਪਾਂ ਪੰਜਾਬ 'ਚ ਵੇਖਦੇ ਹਾਂ ਆਮ ਤੌਰ 'ਤੇ।
ਪੰਜਾਬ ਦੇ ਅੰਦਰ ਜਦੋਂ ਵੀ ਚੋਣਾਂ ਦਾ ਮਾਹੌਲ ਭਖਦਾ ਹੈ ਤਾਂ ਦਲਿਤਾਂ ਨੂੰ 5 ਮਰਲੇ ਦੇ ਪਲਾਟ ਦੇਣ ਦਾ ਲਾਰਾ ਹਰ ਪਾਰਟੀ ਲਾਉਂਦੀ ਹੈ। ਹਰ ਪਾਰਟੀ ਦੇ ਵਾਅਦੇ ਅਖਬਾਰਾਂ ਦੀਆਂ ਸੁਰਖੀਆਂ ਬਣ ਕੇ ਰਹਿ ਜਾਂਦੇ ਨੇ। ਜ਼ਮੀਨ ਵਿਹੂਣੇ ਅਤੇ ਦੇਸ਼ ਦੀ ਜਾਇਦਾਦ ਵਿੱਚ ਕਿਸੇ ਵੀ ਥਾਂ ਮਾਲਕੀ ਨਾ ਹੋਣ ਕਰਕੇ ਨਾ ਤਾਂ ਕੋਈ ਬੈਂਕ ਤੇ ਨਾ ਕੋਈ ਸਹਿਕਾਰੀ ਸਭਾ ਉਹਨਾਂ ਨੂੰ ਕਰਜ਼ਾ ਦੇਣ ਨੂੰ ਤਿਆਰ ਨਹੀਂ ਹੁੰਦੀ ਤੇ ਨਾ ਹੀ ਕਿਸੇ ਮਾਮਲੇ ਦੇ ਵਿੱਚ ਜ਼ਮਾਨਤ ਦੇਣ ਲਈ ਉਹਨਾਂ ਕੋਲ ਕੋਈ ਕਾਗਜ਼ ਹੁੰਦੇ ਨੇ। ਕਰਜ਼ੇ ਅਤੇ ਜ਼ਮਾਨਤ ਲਈ ਦਲਿਤਾਂ ਨੂੰ ਪੇਂਡੂ ਧਨਾਢਾਂ ਦੀ ਸ਼ਰਨ ਵਿੱਚ ਜਾਣਾ ਪੈਂਦਾ ਹੈ। ਇਹਨਾਂ ਧਨਾਢਾਂ ਤੋਂ ਲਏ ਕਰਜ਼ੇ ਦੇ ਬਦਲੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਰਜ਼ਈ ਔਰਤਾਂ ਸਿਰਫ ਵਿਆਜ ਦੀ ਰਕਮ ਦੇ ਵਿੱਚ ਹੀ ਉਹਨਾਂ ਘਰਾਂ ਦਾ ਗੋਹਾ ਕੂੜਾ ਸਾਰੀ ਉਮਰ ਕਰਦੀਆਂ ਨੇ। ਇਸ ਤੋਂ ਬਿਨਾਂ ਵੱਡਾ ਹਿੱਸਾ ਔਰਤਾਂ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਜਾਲ ਦੇ ਵਿੱਚ ਫਸੀਆਂ ਹੋਈਆਂ ਨੇ, ਜਿਨ੍ਹਾਂ ਨੂੰ ਇੱਕ ਕਰਜ਼ਾ ਚੁਕਾਉਣ ਲਈ ਦੂਜੀ ਕੰਪਨੀ, ਦੂਜੀ ਦਾ ਕਰਜ਼ਾ ਚੁਕਾਉਣ ਲਈ ਤੀਜੀ ਕੰਪਨੀ ਤੋਂ ਕਰਜ਼ਾ ਲੈਣਾ ਪੈਂਦਾ ਹੈ। ਇਹ ਡਰਾਉਣੀ ਤਸਵੀਰ ਲਾਕਡਾਊਨ ਦੌਰਾਨ ਸਾਹਮਣੇ ਆਈ ਸੀ। ਖੇਤੀ ਦੇ ਮਸ਼ੀਨੀਕਰਨ ਨੇ ਪਿੰਡਾਂ ਦੇ ਮਜ਼ਦੂਰਾਂ ਕੋਲੋਂ ਖੇਤੀ ਦਾ ਕੰਮ ਖੋਹ ਲਿਆ। ਪੇਂਡੂ ਮਜ਼ਦੂਰ ਦੀ ਹਾਲਤ ਇਹ ਹੈ ਕਿ ਉਹ ਰੋਟੀ ਵਾਲਾ ਡੱਬਾ ਆਪਣੇ ਸਾਈਕਲ ਜਾਂ ਮੋਟਰਸਾਈਕਲ 'ਤੇ ਟੰਗ ਕੇ ਸ਼ਹਿਰ ਦੇ ਵਿੱਚ ਇਸ ਆਸ ਨਾਲ ਜਾਂਦੇ ਨੇ ਕਿ ਸ਼ਾਮ ਨੂੰ ਦਿਹਾੜੀ ਲਾ ਕੇ ਬੱਚਿਆਂ ਲਈ ਕੁਛ ਨਾ ਕੁਛ ਲਿਆਉਣਗੇ, ਪਰ ਹਾਲਤ ਇਹ ਹੈ ਕਿ ਇਹਨਾਂ ਦੇ ਵਿੱਚੋਂ ਅੱਧੀ ਗਿਣਤੀ ਬਿਨਾਂ ਦਿਹਾੜੀ ਨਿਰਾਸ਼ ਘਰਾਂ ਨੂੰ ਪਰਤਦੀ ਹੈ। ਜਿਨ੍ਹਾਂ ਨੂੰ ਦਿਹਾੜੀ ਮਿਲਦੀ ਵੀ ਹੈ, ਉਹ ਦਿਹਾੜੀ ਦਾ ਪੂਰਾ ਮੁੱਲ ਨਹੀਂ ਮਿਲਦਾ। ਨਿੱਜੀਕਰਨ ਵਾਲੀਆਂ ਨੀਤੀਆਂ ਤਹਿਤ ਸਰਕਾਰੀ ਅਦਾਰਿਆਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਜਿਸ ਕਾਰਨ ਰਿਜ਼ਰਵੇਸ਼ਨ ਤਹਿਤ ਮਿਲਣ ਵਾਲੀਆਂ ਨੌਕਰੀਆਂ ਦੇ ਮੌਕੇ ਸੁੰਗੜ ਰਹੇ ਨੇ। ਸਰਕਾਰ ਦੀ ਮਨਰੇਗਾ ਸਕੀਮ ਤਹਿਤ 100 ਦਿਨ ਦੀ ਰੁਜ਼ਗਾਰ ਗਰੰਟੀ ਵੀ ਸਫੈਦ ਹਾਥੀ ਸਾਬਤ ਹੋ ਰਹੀ ਹੈ। ਮਨਰੇਗਾ ਅੰਦਰ ਧਾਂਦਲੀ ਇਸ ਪੱਧਰ ਤੱਕ ਵੱਧ ਚੁੱਕੀ ਹੈ ਕਿ ਇੱਕ ਪਾਸੇ ਪੇਂਡੂ ਧਨਾਢ ਤੇ ਅਸਰ ਰਸੂਖ ਵਾਲੇ ਲੋਕ ਤੇ ਉਹਨਾਂ ਦੇ ਚਹੇਤਿਆਂ ਦੀਆਂ ਹਾਜ਼ਰੀਆਂ ਘਰ ਬੈਠਿਆਂ ਹੀ ਲੱਗ ਜਾਂਦੀਆਂ ਨੇ। ਦੂਜੇ ਪਾਸੇ ਟੋਭੇ ਦਾ ਗੰਦ ਆਪਣੇ ਸਿਰ ਉੱਪਰ ਢੋਂਦੀਆਂ ਬਜ਼ੁਰਗ ਔਰਤਾਂ ਦੇ ਸਿਰ ਦੇ ਵਾਲ ਤੱਕ ਝੜ ਜਾਂਦੇ ਨੇ, ਪਰ ਉਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਆਉਂਦੇ। 100 ਦਿਨ ਦੇ ਰੁਜ਼ਗਾਰ ਦੀ ਥਾਂ ਸਿਰਫ ਕੁਝ ਦਿਨ ਹੀ ਕੰਮ ਚੱਲਦਾ। ਕੇਂਦਰ ਸਰਕਾਰ ਮਨਰੇਗਾ ਬਜਟ ਲਗਾਤਾਰ ਘਟਾ ਰਹੀ ਹੈ। ਇਸ ਸੂਰਤ ਵਿੱਚ ਆਪਣੀ ਕਿਸਮਤ ਨੂੰ ਕੋਸਣ ਦੀ ਥਾਂ ਜ਼ਮੀਨ ਦੀ ਕਾਣੀ ਵੰਡ ਖਿਲਾਫ ਸੰਘਰਸ਼ ਕਰਨ ਦਾ ਵੇਲਾ ਹੈ। ਦਲਿਤਾਂ ਲਈ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦਾ ਕਾਨੂੰਨ ਭਾਵੇਂ 1964 'ਚ ਬਣ ਗਿਆ ਸੀ, ਪਰ ਇਹਨਾਂ ਜ਼ਮੀਨਾਂ ਉੱਪਰ ਹੱਕ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਅਗਵਾਈ ਹੇਠ ਲੜੇ ਘੋਲ ਤੋਂ ਬਾਅਦ ਹੀ ਮਿਲਿਆ। ਇਸ ਤਰ੍ਹਾਂ ਦੇਸ਼ ਅੰਦਰ ਦੋ ਵਾਰ ਭੂਮੀ ਸੁਧਾਰ ਕਾਨੂੰਨ ਲਿਆਂਦੇ ਗਏ। ਪੰਜਾਬ ਦੇ ਵਿੱਚ ਪਹਿਲਾ ਭੂਮੀ ਸੁਧਾਰ ਕਾਨੂੰਨ 1956 'ਚ ਬਣਿਆ, ਜਿਸ ਮੁਤਾਬਕ ਇੱਕ ਪਰਿਵਾਰ ਦੋ ਫਸਲੀ ਜ਼ਮੀਨ ਦਾ 40 ਏਕੜ, ਇੱਕ ਫਸਲੀ ਜ਼ਮੀਨ ਦਾ 80 ਏਕੜ ਤੇ ਬੰਜਰ ਜ਼ਮੀਨ ਦਾ 120 ਏਕੜ ਤੱਕ ਰੱਖ ਸਕਦਾ ਹੈ। ਯਾਨੀ ਇੱਕ ਪਰਿਵਾਰ ਇੰਨੀ ਜ਼ਮੀਨ ਰੱਖ ਸਕਦਾ ਹੈ। ਯਾਨੀ ਇੱਕ ਪਰਿਵਾਰ ਜਿਹੜੀ ਦੋ ਫਸਲਾਂ ਵਾਲੀ ਜ਼ਮੀਨ ਹੈ ਉਹਦੇ 40 ਏਕੜ, ਇੱਕ ਫਸਲੀ ਜ਼ਮੀਨ ਦਾ 80 ਏਕੜ। ਜੇ ਜ਼ਮੀਨ ਬੰਜਰ ਹੈ ਤਾਂ 120 ਏਕੜ ਰੱਖ ਸਕਦੀ ਹੈ ਇੱਕ ਫੈਮਿਲੀ। ਇਹ ਕਾਨੂੰਨ 1955-56 'ਚ ਬਣਿਆ ਸੀ। ਇਹ ਕਾਨੂੰਨ ਵੀ ਇੱਕ ਢੰਗ ਨਾਲ ਲਾਗੂ ਨਹੀਂ ਕੀਤਾ ਗਿਆ। ਜ਼ਮੀਨ ਦਾ ਵੱਡਾ ਹਿੱਸਾ ਚੋਰ ਮੋਰੀ ਰਾਹੀਂ ਬਾਗਾਂ, ਟਰਸਟਾਂ ਜਾਂ ਧਾਰਮਿਕ ਸੰਸਥਾਵਾਂ ਤੋਂ ਇਲਾਵਾ ਡੰਗਰਾਂ ਤੱਕ ਦੇ ਨਾਂ 'ਤੇ ਜਿਉਂ ਦਾ ਤਿਉਂ ਰਿਹਾ। ਦੂਜਾ ਭੂਮੀ ਸੁਧਾਰ ਕਾਨੂੰਨ 1972 'ਚ ਬਣਿਆ, ਜਿਸ ਮੁਤਾਬਕ ਇੱਕ ਪਰਿਵਾਰ ਸਾਲ ਦੇ ਵਿੱਚ ਦੋ ਫਸਲਾਂ ਪੈਦਾ ਕਰਨ ਵਾਲੀ ਜ਼ਮੀਨ ਦੇ 17.5 ਏਕੜ ਰਕਬਾ, ਇੱਕ ਫਸਲੀ ਜ਼ਮੀਨ ਦਾ 35 ਏਕੜ ਤੇ ਬੰਜਰ ਦੇ 51 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ। ਯਾਨੀ 17 ਏਕੜ ਸਟੈਂਡਰਡ ਸੀਗੀ। ਇਹ 1972 'ਚ ਆਇਆ ਸੀ ਕਿ ਕੋਈ ਵੀ ਵਿਅਕਤੀ 17 ਏਕੜ ਤੋਂ ਵੱਧ ਨਹੀਂ ਰੱਖ ਸਕਦਾ। ਜੇ ਇੱਕੋ ਫਸਲ ਹੁੰਦੀ ਹੈ ਤਾਂ 35, ਜੇ ਬੰਜਰ ਹੈ ਤਾਂ 51 ਏਕੜ ਰੱਖ ਸਕਦਾ। ਇਹ ਕਾਨੂੰਨ ਵੀ ਸਿਰਫ ਨਾਂ ਦਾ ਹੀ ਹੈ। ਹਾਲਾਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ 17 ਏਕੜ ਤੋਂ ਜ਼ਿਆਦਾ ਹੋਏਗੀ। ਇਸ ਨੂੰ ਜ਼ਮੀਨੀ ਪੱਧਰ 'ਤੇ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਅੱਜ ਪੰਜਾਬ ਅੰਦਰ ਸਾਰੀਆਂ ਜ਼ਮੀਨਾਂ ਚੰਗੀਆਂ ਉਪਜਾਊ ਨੇ, 2 ਦੀ ਥਾਂ 3 ਤੋਂ 4 ਫਸਲਾਂ ਵੀ ਪੈਦਾ ਹੁੰਦੀਆਂ ਨੇ। ਇਸ ਕਾਨੂੰਨ ਮੁਤਾਬਕ 17.5 ਏਕੜ ਤੋਂ ਉੱਪਰਲੀ ਜ਼ਮੀਨ ਬੇਜ਼ਮੀਨਾਂ 'ਚ ਵੰਡੀ ਜਾਣੀ ਚਾਹੀਦੀ ਹੈ, ਪਰ ਇਹਨਾਂ ਜ਼ਮੀਨਾਂ ਦੀ ਵੰਡ ਕਾਗਜ਼ਾਂ ਤੱਕ ਹੀ ਹੋਈ ਹੈ। ਅਸਲ ਦੇ ਵਿੱਚ ਇਹ ਕਾਨੂੰਨ ਲਾਗੂ ਕਰਨ ਵਾਲੇ ਖੁਦ ਇਹਨਾਂ ਜ਼ਮੀਨਾਂ ਦੀਆਂ ਵੱਡੀਆਂ ਢੇਰੀਆਂ 'ਤੇ ਕਾਬਜ਼ ਨੇ। ਇਹ ਕਾਨੂੰਨ ਲਾਗੂ ਕਰਵਾਉਣ ਅਤੇ ਇਸ ਮੁਤਾਬਕ 17.5 ਏਕੜ ਤੋਂ ਉੱਪਰਲੀਆਂ ਜ਼ਮੀਨਾਂ ਦਲਿਤਾਂ, ਬੇਜ਼ਮੀਨਾਂ ਤੇ ਛੋਟੇ ਕਿਸਾਨਾਂ ਦੇ ਵਿੱਚ ਵੰਡਾਉਣ ਲਈ ਵਿਸ਼ਾਲ ਸੰਘਰਸ਼ ਦੀ ਲੋੜ ਹੈ। ਮੁਕੇਸ਼ ਮਲੌਦ ਜੋ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਚਲਾਉਂਦੇ ਨੇ ਤੇ ਉਹਨਾਂ ਦੇ ਮਿਸਿਜ਼ ਬੀਬਾ ਅਮਨਦੀਪ ਵੀ ਸਾਡੇ ਨਾਲ ਰੇਡੀਓ 'ਤੇ ਹੁੰਦੇ ਸੀ। ਵਧੀਆ ਪਰਿਵਾਰ ਹੈ। ਤੇ ਮੁਕੇਸ਼ ਜੀ ਦਾ ਨੰਬਰ ਹੈ 88962 69000, 889096269000। ਇਹਦੇ 'ਚ ਹੁਣ ਤੁਸੀਂ ਵੇਖੋ ਕਿ ਆਉਣ ਵਾਲੇ ਸਮੇਂ ਸ਼ਾਇਦ ਇਹ ਮਸਲੇ ਹੋਰ ਉਲਝਣ, ਪਰ ਸਰਕਾਰ ਨੂੰ ਚਾਹੀਦਾ ਕਿ ਦੇਖੋ ਜਿਹੜੇ ਹੁਣ ਪਿੰਡ 'ਚ ਲੋਕ ਰਹਿੰਦੇ ਨੇ ਉਹਨਾਂ ਨੂੰ ਵੀ, ਕਿਉਂਕਿ ਜ਼ਮੀਨਾਂ ਦੇ ਰੇਟ ਬਹੁਤ ਵੱਧ ਗਏ ਨੇ, ਮਾਮਲੇ ਬਹੁਤ ਵੱਧ ਗਏ ਨੇ, ਆਮ ਬੰਦਾ ਉੱਥੇ ਆਪਣੇ ਪੱਠਿਆਂ ਜੋਗੀ ਵੀ ਨਹੀਂ ਲੈ ਸਕਦਾ। ਪਰ ਇਸ ਦਾ ਫਾਇਦਾ ਵੀ ਹੋਇਆ, ਜਿਹੜੀ ਉਹ ਤੀਜਾ ਹਿੱਸਾ ਜੇ ਕਾਨੂੰਨਨ ਬਣਦਾ, ਜੇ ਉਹ ਉਸ ਭਾਈਚਾਰੇ ਨੂੰ ਦਿੱਤੀ ਜਾਵੇ, ਉਹ ਉਸ ਦੀ ਆਪਣੇ ਆਪ 'ਚ ਬੋਲੀ ਲਾਉਣ ਜੋ ਵੀ ਰੇਟ ਹੈ। ਪਰ ਉੱਥੇ ਇਹ ਹੈ ਕਿ ਜੇ ਹੁਣ ਪੰਚਾਇਤ ਦੀ ਜ਼ਮੀਨ 60,000 ਨੂੰ ਜਾਂਦੀ ਹੈ ਤੇ ਅਗਲਾ ਕਹਿੰਦਾ ਅਸੀਂ ਘੱਟ ਨੂੰ ਕਿਉਂ ਦੇਈਏ। ਇਸ ਗੱਲ ਨੂੰ ਲੈ ਕੇ ਵਿਵਾਦ ਸ਼ੁਰੂ ਹੋਏ ਸੀਗੇ। ਖੈਰ, ਇਸ ਇਲਾਕੇ 'ਚ ਕਾਫੀ ਜਿਹੜੇ ਦਲਿਤ ਭਾਈਚਾਰੇ ਦੇ ਲੋਕ ਨੇ, SC ST ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਇਹ ਆਪਣਾ ਹਕੂਕ ਵੀ ਮਿਲ ਰਿਹਾ, ਕਿਉਂਕਿ ਉਹ ਵੀ ਸਦੀਆਂ ਤੋਂ ਇਹਨਾਂ ਪਿੰਡਾਂ ਦੇ ਹੀ ਹਿੱਸੇਦਾਰ ਨੇ। ਹੁਣ ਜੇ ਪੰਚਾਇਤੀ ਜ਼ਮੀਨ ਆ ਤਾਂ ਹੱਕ ਕਿਤੇ ਨਾ ਕਿਤੇ ਉਹਨਾਂ ਦਾ ਵੀ ਬਣਦਾ ਹੈ। ਖੈਰ, ਲੋੜਵੰਦਾਂ ਨੂੰ ਇਹ ਹਕੂਕ ਜ਼ਰੂਰ ਮਿਲਣਾ ਚਾਹੀਦਾ। ਸੋ ਇਹ ਸੀ ਆਰਟੀਕਲ। ਦੋਸਤੋ, ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਾਉਣ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ 9876309655। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਕੁਛ ਆਪਣੇ ਜਿਹੜੇ ਨੇ ਵੀਡੀਓਜ਼ ਵੀ ਹੁੰਦੇ ਨੇ ਤੇ ਉਹ WhatsApp group number ਤੇ ਪ੍ਰੋਗਰਾਮ 'ਚ ਕਾਲ ਕਰਨ ਵਾਲਾ ਪਟਿਆਲਾ ਸਟੂਡੀਓ ਦਾ ਨੰਬਰ 9876309655। ਸੋ ਇਹ ਸੀ ਆਰਟੀਕਲ ਬੇਚਿਰਾਗੇ ਪਿੰਡਾਂ ਬਾਰੇ ਤੇ ਭੂਮੀ ਸੁਧਾਰਾਂ ਬਾਰੇ।
ਖੁਸ਼ ਢਿੱਲੋਂ ਕਹਿੰਦੇ ਬਾਦਲ, ਜਾਖੜ, ਸੁਖਪਾਲ ਖਹਿਰਾ ਜਾਣੀ ਇਹਨਾਂ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ। ਢਿੱਲੋਂ ਸਾਹਿਬ ਬਿਲਕੁਲ ਹਾਂ, ਪਰ ਆਮ ਪਿੰਡਾਂ 'ਚ ਤਾਂ ਕਿਸੇ ਕੋਲ ਨਹੀਂ ਹੈ 17 ਏਕੜ ਤੋਂ ਜ਼ਿਆਦਾ। ਪਰ ਹੁਣ ਬਹੁਤ ਸਾਰੇ ਵੱਡੇ ਲੋਕ 25-25, 30-30 ਏਕੜ ਵਾਲੇ ਹੋ ਗਏ ਨੇ। ਮੁਖਤਿਆਰ ਟੋਣਾ ਸਾਹਿਬ ਗਰਾਈ ਸਾਡੇ ਕਹਿੰਦੇ ਆਵਾਜ਼ ਘੱਟ ਆ ਰਹੀ ਹੈ। ਮਲੂਕ ਸਿੰਘ ਕਹਿੰਦੇ ਘੁਮਿਆਰਾਂ ਪਿੰਡ ਮੇਰੇ ਨਾਲ ਹੀ ਆ। ਕੌਣ ਹੈ ਘੁਮਿਆਰਾਂ ਤੋਂ? ਤੇ ਹਾਂ, ਅੱਜ ਆਵਾਜ਼ ਦੀ ਦਿੱਕਤ ਸੀ ਥੋੜ੍ਹੀ ਜੀ। ਹਾਂ, ਇੱਦਾਂ ਪਿੰਡਾਂ ਦੇ ਨਾਂ ਰੱਖੇ ਹੁੰਦੇ ਆ। ਤੇ ਲਓ ਦੋਸਤੋ, ਫਿਰ ਹੁਣ ਦਿਓ ਆਗਿਆ। ਧੰਨਵਾਦ ਸਭ ਵੀਰਾਂ ਦਾ। ਸੋਮਵਾਰ ਹੋਏਗੀ ਮੁਲਾਕਾਤ, ਤਦ ਤੱਕ ਫਿਰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।